ਜਨਾਬ, ਆਪਾਂ ਰੋਜ਼ ਘਰੋਂ ਦਫ਼ਤਰੋਂ ਨਿਕਲ ਜਾਂਦੇ ਆਂ, ਸੜਕਾਂ ਤੇ ਘੁੰਮ ਕੇ ਵਾਪਸ ਘਰੇ ਮੁੜ ਜਾਂਦੇ ਆਂ।
ਓ ਪੀਏ, ਜਦੋਂ ਦਫ਼ਤਰ 'ਚ ਕੋਈ ਕੰਮ ਨਹੀਂ ਹੈਗਾ, ਫਿਰ ਆਪਾਂ ਦਫ਼ਤਰ ਬੈਠ ਕੇ ਕੀ ਕਰਾਂਗੇ?
ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ।
ਓਏ ਹੈਂ, ਓਏ ਆਹ ਟੂਰਨਾਮੈਂਟ ਕਿੱਥੇ ਹੋ ਰਿਹਾ? ਇਹਦੇ ਵਿੱਚ ਮੇਰੀ ਤਾਂ ਫੋਟੋ ਲੱਗੀ ਨਹੀਂ ਹੋਈ ਕਿਤੇ।
ਇਹ ਤਾਂ ਜੀ ਮੁਸ਼ਕਾਬਾਦ ਟੂਰਨਾਮੈਂਟ ਹੋ ਰਿਹਾ ਜੀ। ਸਾਰੇ ਲੀਡਰਾਂ ਦਾ ਬਾਈਕਾਟ ਕੀਤਾ ਮੁਸ਼ਕਾਬਾਦ ਪਿੰਡ ਵਾਲਿਆਂ ਨੇ।
ਆਹੋ, ਆ ਮੁਸ਼ਕਾਬਾਦ ਵਾਲਿਆਂ ਨੇ ਤਾਂ ਐਮਪੀ ਦੀਆਂ ਇਲੈਕਸ਼ਨਾਂ ਵੇਲੇ ਵੀ ਬਾਈਕਾਟ ਕੀਤਾ ਹੋਇਆ ਸੀਗਾ। ਆ ਹੁਣ ਲੋਕਾਂ ਨੇ ਵਿਆਹਾਂ, ਭੋਗਾਂ, ਆ ਟੂਰਨਾਮੈਂਟਾਂ ਤੇ ਵੀ ਜਮਾਂ ਹੀ ਬੁਲਾਉਣਾ ਬੰਦ ਕਰਤਾ।
ਘੱਟੋ ਘੱਟ ਅੱਗੇ ਕਿਸੇ ਦੇ ਵਿਆਹ ਜਾਂ ਭੋਗ ਤੇ ਰੋਟੀ ਤਾਂ ਰੱਜ ਕੇ ਖਾਣ ਨੂੰ ਮਿਲ ਜਾਂਦੀ ਸੀ।
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ ਜੀ।
ਹੁਣ ਦੱਸੋ ਐਮਐਲਏ ਸਾਹਿਬ, ਹੁਣ ਕਿੱਧਰ ਨੂੰ ਚੱਲੀਏ?
ਓ ਯਾਰ, ਹੁਣ ਕਿੱਧਰ ਨੂੰ ਜਾਣਾ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਓਏ ਐਂ ਕਰੋ, ਓਏ ਆਪਣੇ ਬਹੁਤ ਸਾਰੇ ਐਮਐਲਏ ਨੇ ਟਰਾਂਸਫਾਰਮਾਂ ਦਾ ਵੀ ਉਦਘਾਟਨ ਕੀਤਾ, ਉਹ ਕਿਉਂ ਨਾ ਆਪਾਂ ਵੀ ਕਿਸੇ ਟਰਾਂਸਫਾਰਮ ਦਾ ਉਦਘਾਟਨ ਕਰ ਦਈਏ?
ਐਮਐਲਏ ਸਾਹਿਬ, ਆਹ ਟਰਾਂਸਫਾਰਮਰ ਜਿਹੜਾ ਖੇਤਾਂ 'ਚ ਖੜਾ, ਕਿਉਂ ਨਾ ਇਹਦਾ ਹੀ ਉਦਘਾਟਨ ਕਰ ਦਈਏ? ਕੋਈ ਨੇੜੇ ਤੇੜੇ ਵੀ ਨਹੀਂ, ਨਾ ਕੋਈ ਇੱਥੇ ਕੋਈ ਦੇਖਦਾ।
ਉਹ ਗੱਲ ਤੇਰੀ ਸਹੀ ਆ, ਆਜੋ ਆਪਾਂ ਇਹਦਾ ਹੀ ਉਦਘਾਟਨ ਕਰਦਾ। ਗੱਡੀ ਰੋਕ। ਓ ਯਾਰ, ਦੋ ਚਾਰ ਬੰਦੇ ਤਾਂ ਬੁਲਾ ਲਓ, ਆਪਾਂ ਇਕੱਲੇ ਚੰਗੇ ਲੱਗਦੇ ਆ?
ਰਹਿਣ ਦਿਓ ਐਮਐਲਏ ਸਾਹਿਬ, ਤੁਹਾਨੂੰ ਆ ਕੇ ਸਵਾਲ ਕਰਨਗੇ, ਫਿਰ ਤੁਸੀਂ ਉਹ ਕਹਿਣਾ ਅਕਾਲੀ ਨੇ ਜਾਂ ਕਾਂਗਰਸੀ ਨੇ।
ਓਏ ਘੱਟੋ ਘੱਟ ਕੋਈ ਪੱਤਰਕਾਰ ਏ ਬੁਲਾ ਲੈਂਦੇ।
ਓ ਐਮਐਲਏ ਸਾਹਿਬ, ਉਹ ਫਿਰ ਤੁਸੀਂ ਕਹਿਣਾ ਇਹ ਪੀਟੀਸੀ ਵਾਲੇ ਨੇ।
ਇਹ ਵੀ ਗੱਲ ਸਹੀ ਆ। ਉਹ ਐਂ ਕਰੋ, ਆ ਰਾਹਗੀਰੀਆਂ ਨੂੰ ਕਿਸੇ ਨੂੰ ਘੇਰੋ, ਫੋਟੋ ਖਿਚਾ ਕੇ ਅਖਬਾਰ 'ਚ ਆਪਾਂ ਭੇਜ ਦਾਂਗੇ।
ਆ ਰੁਕੋ, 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 ਰੁਕੋ।
ਹਾਂਜੀ ਜਨਾਬ।
ਆ ਐਮਐਲਏ ਸਾਹਿਬ ਨਾਲ ਜਰਾ ਫੋਟੋ ਖਿਚਾ ਲਓ, ਆ ਜਾਓ।
ਕੋਈ ਗੱਲ ਨਹੀਂ ਜੀ, ਆ ਗਏ ਸਰ।
ਆਓ, ਆਓ, ਆ ਜਾਓ ਜਰਾ। ਆਪਣੇ ਐਮਐਲਏ ਸਾਹਿਬ ਨਾ ਆਹ ਟਰਾਂਸਫਾਰਮਰ ਦਾ ਉਦਘਾਟਨ ਕਰਨ ਲੱਗੇ ਨੇ।
ਆਜੋ, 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 ਫੋਟੋ ਖਿੱਚੀ। ਹਾਂ।
ਓ ਬੱਲੇ ਬੱਲੇ ਬੱਲੇ, ਐਮਐਲਏ ਸਾਹਿਬ, ਤੁਸੀਂ ਮੇਰੇ ਘਰੇ ਕਿਵੇਂ?
<laughs> ਮੈਂ ਤਾਂ ਤੁਹਾਨੂੰ ਵਧਾਈਆਂ ਦੇਣ ਆਇਆ ਜੀ।
ਵਧਾਈਆਂ? ਕਾਹਦੀਆਂ ਵਧਾਈਆਂ ਜੀ?
ਮੈਨੂੰ ਪਤਾ ਲੱਗਿਆ ਜੀ, ਕਹਿੰਦੇ ਤੁਸੀਂ ਨਵਾਂ ਮੀਟਰ ਲਵਾਇਆ।
ਹੈਂ, ਇਹ ਤਾਂ ਕਮਾਲ ਹੋ ਗਈ ਐਮਐਲਏ ਸਾਹਿਬ, ਤੁਸੀਂ ਮੇਰੇ ਘਰੇ ਮੀਟਰ ਲੱਗਣ ਤੇ ਆਪ ਵਧਾਈਆਂ ਦੇਣ ਆਏ ਹੋ?
ਵੀ ਜਗਰਾਜ ਨੇ ਬੜੀ ਸੇਵਾ ਕੀਤੀ ਆ ਪਾਰਟੀ ਲਈ, ਮੈਨੂੰ ਐਮਐਲਏ ਬਣਾਉਣ ਲਈ ਬੜਾ ਦਿਨ ਰਾਤ ਕੰਮ ਕੀਤਾ। ਮੈਂ ਸੋਚਿਆ ਵੀ ਵਧਾਈਆਂ ਦੇ ਆਈਏ ਬਈ।
ਹਾਂਜੀ, ਹਾਂਜੀ।
ਮੈਂ ਸੋਚਿਆ ਵੀ ਕਿਉਂ ਨਾ ਆਪਾਂ ਜਗਰਾਜ ਦੇ ਮੀਟਰ ਦਾ ਉਦਘਾਟਨ ਕਰ ਆਈਏ। ਪੀਏ, ਕੱਢ ਕੈਂਚੀ ਤੇਰੀ ਬਣ ਬਈ।
ਲਓ ਜੀ, ਲਓ।
ਆ ਲੈ।
ਚਲੋ ਭੱਜੋ ਉੱਥੋਂ, ਵਿਹਲੜ ਕਿਸੇ ਥਾਂ ਦੇ, ਸ਼ਰਮ ਏ ਲਾਹੀ ਪਈ ਆ। ਜਿੱਥੇ ਤੁਸੀਂ ਉਦਘਾਟਨ ਕਰਨੇ ਨੇ, ਉੱਥੇ ਦਿੱਲੀ ਵਾਲੇ ਉਦਘਾਟਨ ਕਰੀ ਜਾਂਦੇ ਨੇ। ਆ ਗਏ ਉਰੇ ਮੀਟਰਾਂ ਤੇ ਟਰਾਂਸਫਾਰਮਾਂ ਦੇ ਉਦਘਾਟਨ ਕਰਨ। ਚਲੋ ਭੱਜੋ ਇੱਥੋਂ।